ਆਪਣੇ ਟਾਇਰ ਵਿੱਚ ਬੜਾ ਡੱਕਾ ਫਸ ਗਿਆ ਸੀ, ਬਚ ਗਿਆ ਸੀ ਗਿਰਨ ਤੋਂ।
ਨਹੀਂ ਪਤਾ ਹੁਣ ਮੇਰੇ ਟੱਪਦੇ ਪਏ ਨੇ, ਮੈਂ ਕੁਝ ਖਾਣਾ ਹੈ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਗਾਇਸ। ਆਪਾਂ ਮਾੜਾ ਜਿਹਾ ਮਾੜਾ ਜਿਹਾ ਕੰਮ ਚੱਲੇ ਸੀ, ਸੋ ਤੁਹਾਨੂੰ ਦਿਖਾਉਂਦੇ ਹਾਂ ਕਿੱਧਰ ਨੂੰ ਚੱਲੇ ਆਪਾਂ। ਸੋ ਬਲੌਗ ਵਿੱਚ ਬਣੇ ਰਹੋ ਤੇ ਮਾੜਾ ਜਿਹਾ ਕੋਈ ਖਾ ਲਈਏ, ਭੁੱਖ ਭੁੱਲ ਲੱਗੀ ਆ, ਚਾਹ ਪੀ ਕੇ ਫਿਰ ਭੁੱਖ ਲੱਗੀ ਜੀ। ਸੋ ਤੁਹਾਨੂੰ ਮਿਲਦੇ ਆ, ਵਲੌਗ ਵਿੱਚ ਬਣੇ ਰਹੋ। ਗਾਇਸ, ਅਮਰੀਤੀ ਫਰੈਂਡਸ, ਅਮਰੀਤੀ ਫਰੈਂਡ। ਗਾਇਸ, ਆਪਾਂ ਸਟਰੀਟ 'ਚ ਆ ਗਏ ਸੀ, ਸਟਰੀਟ। ਸੋ ਵਲੌਗ ਵਿੱਚ ਬਣੇ ਰਹੋ ਤੇ ਗੱਡੀ ਚੈੱਕ ਕਰੋ। ਆਪਣੇ ਭਰਾ ਦੇ ਫੋਨ ਨਾ ਗੇਰਦੀ, ਆਪਣੇ ਤੇ ਫੋਨ ਨਾ ਗੇਰੀ ਯਾਰ।
ਅੱਜ ਦਮਨ ਤੁਹਾਨੂੰ ਚੱਲਦਾ ਹੋਇਆ ਦਿਖਾਊਗਾ ਐਕਟਿਵਾ, ਐਕਟਿਵਾ ਪਾਣੀ ਦੇ ਵਿੱਚੋਂ ਕਿਵੇਂ ਕੱਢਣੀ ਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸਾਰੇ ਜਣੇ, ਸਾਨੂੰ ਅੱਜ ਆਪਣਾ ਦਮਨ ਯਾਰ ਤੁਹਾਡਾ ਐਕਟਿਵਾ ਪਾਣੀ ਤੋਂ ਕੱਢ ਕੇ ਦਿਖਾਊਗਾ, ਜੋ ਅੱਜ ਤੱਕ ਕਿਸੇ ਵੱਡੇ ਵੱਡੇ ਨੇ ਕੰਮ ਨਹੀਂ ਕੀਤਾ, ਉਹ ਅੱਜ ਕਰੂਗਾ ਸਾਡਾ ਯਾਰ ਦਮਨ ਬਲੌਗਰ। ਆਏ ਦੇਖ ਲਓ, ਪਹਿਲੇ ਜਣੇ ਸੰਧਾਰਾ ਪੂਰਾ ਕਰ ਲਿਆ ਜੀ ਆਪਣਾ। ਕੀ ਕਹਿੰਦੇ ਹੁੰਦੇ ਆ ਯਾਰ, ਦੇਖੋ ਕਿਵੇਂ ਯਾਰ ਮੁੰਡਾ ਉਹ ਤੋਂ ਜੀ ਲੋਰੀ ਲਈ ਆਤੀ ਜੀ।
ਗਾਇਸ, ਸਾਹਮਣੇ ਵਿਊ ਬੜਾ ਘੈਂਟ ਆ, ਸੋ ਤੁਹਾਨੂੰ ਚੈੱਕ ਕਰਾਉਂਦੇ ਆ ਕਿੰਨਾ ਘੈਂਟ ਆ। ਤੁਸੀਂ ਤੁਸੀਂ ਵੀ ਜ਼ਰੂਰ ਦੇਖਿਆ ਵਿਊ ਚੈੱਕ ਕਰੋ ਗਾਇਸ, ਕਿੰਨਾ ਘੈਂਟ ਆ ਸਾਰਾ ਕੁਝ।
ਕਿੰਨਾ ਘੈਂਟ ਆ ਓਏ,
ਆਪਣੇ jupiter ਵੀ, jupiter ਵੀ ਘੈਂਟ ਆ, ਪੰਜਾਬ ਵੀ ਘੈਂਟ ਆ, ਸਭ ਕੁਝ ਘੈਂਟ ਆ।
ਸਾਰਾ ਕੁਝ ਘੈਂਟ ਆ ਬਾਬੇ। ਉਹ
ਪੰਜਾਬ ਦਾ ਸਭ ਕੁਝ ਘੈਂਟ ਆ, ਪੰਜਾਬ ਸਿਰਾ ਚੀਜ਼ ਆ ਪੰਜਾਬ। ਗਾਇਸ, ਅਟਵਾਲ ਪੈਲੇਸ ਆ ਗਿਆ ਇੱਥੇ, ਸਰਤਾਜ ਦਾ ਵਿਆਹ ਜ਼ਰੂਰ ਕਰਾਂਗੇ ਆਪਾਂ। ਅਟਵਾਲ ਪੈਲੇਸ ਗਾਇਸ, ਜੋ ਮਰਜ਼ੀ ਆ, ਅਟਵਾਲ ਪੈਲੇਸ ਅੰਦਰੋਂ ਬੜਾ ਘੈਂਟ ਆ, ਬਾਹਰੋਂ ਵੀ ਘੈਂਟ ਕਰ ਦਿੰਦੇ ਮਾੜਾ ਜਿਹਾ, ਗਲਤ ਗੱਲ ਆ। ਆਫ ਰੋਡਿੰਗ ਕਰਨ ਆਏ ਸੀ, ਸੋ ਬੜਾ ਘੈਂਟ ਮਾਹੌਲ ਹੈ ਇੱਥੇ ਦਾ, ਹਨਾ। ਇਹ ਮੈਂ ਤੁਹਾਨੂੰ ਸਾਹਮਣੇ ਦਿਖਾਣਾ ਵਿਊ ਬੜਾ ਘੈਂਟ ਆ, ਸੌਣ ਲੱਗੇ। ਜਿ- ਜਿੱਥੇ ਜੇ ਕਿਸੇ ਨੇ ਇੱਥੇ ਘਰ ਪਾਇਆ, ਬੜਾ ਘੈਂਟ ਹੋਊਗਾ ਬੰਦਾ ਉਹ। ਸੋ ਤੁਹਾਨੂੰ ਵਿਊ ਦਿਖਾਣਾ। ਅੱਗ ਲੱਗੀ ਤੁਹਾਨੂੰ। ਮੇਰਾ ਜੀ ਕਰਦਾ ਅੰਦਰ ਵੜਦਾ ਕਿ ਵੜ ਸਕਦਾ jupiter, ਸੌਰੀ ਗਾਇਸ, ਮੇਰਾ ਜੀ ਕਰ ਰਿਹਾ ਮੈਂ ਅੰਦਰ ਵੜ ਜਾ jupiter ਆਪਣੀ, ਪਰ ਜੀ ਨਹੀਂ ਕਰ ਰਿਹਾ। ਗਾਇਸ, ਆਪਾਂ ਦੋ ਚਾਰ ਫੋਟੋਆਂ ਖਿੱਚ ਲਈਆਂ, ਬੜੀਆਂ ਘੈਂਟ ਫੋਟੋ ਆ ਰਹੀਆਂ ਨੇ ਇੱਥੇ। ਸੋ ਆਪਾਂ ਐਕਟਿਵਾ jupiter ਪਾਰ ਕਰਤੀ ਆਪਣੀ ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਆਪਾਂ ਆਫ ਰੋਡਿੰਗ ਕਿੱਥੇ ਕਰਨੀ। ਰੋਡਿੰਗ ਕਿੱਥੇ ਕਰਾਂਗੇ। ਤੇ ਇੱਕ ਵਾਰ ਵਿਊ ਚੈੱਕ ਕਰ ਲਓ। ਇਹ ਤੋਂ ਬਾਅਦ ਵਿਊ ਬੜਾ ਘੈਂਟ ਆ ਜਗ੍ਹਾ ਦਾ। ਸੋ ਆਪਾਂ ਆਇਆ ਕਰਾਂਗੇ ਹਰੇਕ ਮੀਂਹ ਤੇ, ਹਰੇਕ ਮੀਂਹ ਜਿੱਥੇ ਪਊਗਾ। ਸੋ ਵਿਊ ਤਾਂ ਬੜਾ ਘੈਂਟ ਤੁਹਾਨੂੰ ਦਿਖਾਉਂਦੇ ਆ ਤੇ ਬਲੌਗ ਇੰਜੋਏ ਕਰੋ ਜਰੂਰ। ਤੇ ਆ ਸਟਾਰ ਸਾਹਿਬ ਨੂੰ ਦੇਖੋ ਬਾਈ ਜੀ ਸਾਹਮਣੇ ਖੜਾ ਰਿਹਾ, ਮੈਂ ਤੇਰੀ ਫੋਟੋ ਆਪੇ ਖਿੱਚਣੀ ਆ।
ਨਹੀਂ ਆਂਦੀ, ਵੀਹ ਰੁਪਏ ਨੇ ਮੇਰੇ ਕੋਲ।
ਗਾਇਜ਼, ਆਪਾਂ ਤੁਹਾਨੂੰ ਆਫ ਰੋਡਿੰਗ ਕਰਕੇ ਮਿਲਦੇ ਹਾਂ ਤੇ ਘਰੇ ਜਾ ਕੇ ਮਿਲਦੇ ਹਾਂ ਸਿੱਧਾ। ਹੁਣ ਘਰੇ ਜਾ ਕੇ ਮਿਲਾਂਗੇ। ਤੁਸੀਂ ਵਲੌਗ ਨੂੰ ਇੰਜੋਏ ਕਰੋ ਤੇ ਤੁਹਾਨੂੰ ਦਿਖਾਉਂਦੇ ਹਾਂ, ਟਾਈਮ ਲੈਪਸ ਲਾ ਦਿੰਦੇ ਹਾਂ ਜੇ ਹੋ ਸਕਦਾ। ਚਲੋ ਗਾਇਜ਼, ਘਰ ਜਾ ਕੇ ਮਿਲਦੇ ਹਾਂ। ਆਪਾਂ jupiter ਚੱਜ ਨਾਲ ਬੇਲੀ, ਸੋ ਆਪਾਂ ਹੁਣ ਘਰ ਨੂੰ ਰਾਹ ਖਿੱਚਤਾ।
ਆ ਦਿਖਾ ਦੇ।
ਸੋ ਆਪਾਂ ਤੁਹਾਨੂੰ ਘਰ ਜਾ ਕੇ ਮਿਲਦੇ ਹਾਂ, ਤੁਹਾਨੂੰ jupiter ਦਾ ਮਾੜਾ ਜਿਹਾ ਦਿਖਾ ਦਾਂਗੇ ਘਰੇ ਜਾ ਕੇ ਹਾਲ ਕਿੰਨਾ ਘੈਂਟ ਆ। ਤੁਸੀਂ ਬਲੌਗ 'ਚ ਬਣੇ ਰਹੋ, ਸਾਹਮਣੇ ਬੱਟੇ ਨੇ। ਸੋ ਅਸੀਂ ਮਾੜਾ ਘਰੇ ਜਾ ਕੇ ਮਿਲਦੇ ਹਾਂ ਸਿੱਧਾ, ਤੁਹਾਨੂੰ ਰੋਡ ਦਿਖਾ ਦਿੰਦੇ ਹਾਂ ਮਾੜਾ ਮੋਟਾ। ਤੁਸੀਂ ਬਣੇ ਰਹੋ ਬਲੌਗ 'ਚ ਤੇ ਓਕੇ ਬਾਏ, ਤੁਹਾਨੂੰ ਮਿਲਦੇ ਹਾਂ ਅਸੀਂ ਘਰੇ ਜਾ ਕੇ। ਤੇ ਆਪਣੇ ਟਾਇਰ ਦੇ ਵਿੱਚ ਏਡਾ ਬੜਾ ਡੱਕਾ ਫਸ ਗਿਆ ਸੀ, ਉਹ ਬਚ ਗਿਆ ਸੀ ਗਿਰਨ ਤੋਂ।
ਇਹ ਨਹੀਂ ਗੰਦਾ ਹੋਇਆ।
ਪੰਜਾਬ ਤਾਂ ਸਾਫ਼ ਹੀ ਰਹੂ ਵੀਰੇ।
ਇਹ ਸਾਫ ਜੰਕਸ਼ਨ ਤੇ ਰਾਤ ਲੱਗੀਆਂ ਮੈਂ ਫਲਾਵਰਾਂ ਦੇ ਪਿੰਡ ਨੇ ਨਿਸ਼ਾਨੀਆਂ ਪੜੇ ਜਿਵੇਂ ਕਿ ਦੇਖ ਸਕਦੇ ਹੋ ਤੁਸੀਂ, ਇਹਨੇ ਫੇਰ ਫਸਾ ਲਿਆ ਸੀਗਾ ਉਹ ਬਾਈ ਇੱਕ ਭਲੇ ਮਾਨ।
ਉਹ ਆਪਣਾ ਦਿਖਾਈ ਸਾਲਿਆ। ਬਲੌਗ ਬੜਾ ਘੈਂਟ ਬਣਿਆ ਅੱਜ, ਸੋ ਜਰੂਰ ਦੇਖਿਓ ਕੱਲ ਦਾ ਵਲੌਗ। ਤੇ ਗਾਇਜ਼, ਆਪਣੀ jupiter ਫਸ ਗਈ ਸੀ, ਸੋ ਇੱਕ ਆਪਣੇ ਭਰਾ ਨੇ ਹੈਲਪ ਕੀਤੀ ਆ, ਉਹਨੂੰ ਲਵ you ਸਾਡੇ ਭਰਾ ਨੂੰ ਜੋ ਕਿ ਉਰੇ ਆਇਆ ਹੈਲਪ ਕਰਨ।
ਗੱਡੀ 'ਚੋਂ ਸਪੈਸ਼ਲ ਉਤਰਿਆ ਬਾਈ ਜੀ ਉਹ।
ਸੋ ਆਪਾਂ ਤੁਹਾਨੂੰ ਗੱਡੀ ਵੀ ਦਿਖਾਵਾਂਗੇ ਬਾਈ ਦੀ, ਉਹਨੂੰ ਕਮੈਂਟ ਦੇ ਵਿੱਚ ਦਿਲ ਭੇਜ ਦਿਓ ਲਾਲ। ਤੇ ਗਾਇਜ਼, ਬਹੁਤ ਔਖੀ jupiter ਕੱਢੀ ਆ, ਸਾਡੇ ਦੇਖ ਸਕਦੇ ਹੋ, ਇਹਨੂੰ ਕੁਝ ਨਹੀਂ ਹੋਇਆ। ਤੇ ਸਾਹਮਣੇ ਵਿਊ ਚੈੱਕ ਕਰੋ ਕਿੰਨਾ ਘੈਂਟ ਆ ਵਿਊ। ਤਾਂ ਗਏ ਸਾਡਾ ਬਣ ਜਾਣਾ, ਦੇਖ ਮਿਲਦਾ ਕੱਲ ਦੇ ਬਲੌਗ ਵਿੱਚ। ਸੋ ਗਾਇਜ਼, ਆਪਾਂ ਨਾ ਵੀਰ ਰਾਮਗੜੀਆ ਦੀ ਵੀਡੀਓ ਦੇਖ ਕੇ ਆਏ ਸੀ ਵਲੌਗ, ਉਹ ਵੀ ਆਫ ਰੋਡਿੰਗ ਕਰ ਰਿਹਾ ਸੀ ਥਾਰਾਂ ਵਿੱਚ, ਖਾਸੀਆਂ ਥਾਰਾਂ ਵੀਹ ਚਾਰ ਵੀਹ।
ਅਸੀਂ ਵੀ ਆਪਣੀ ਥਾਰ ਨਾਲ ਪੰਗਾ ਲੈ ਕੇ ਦੇਖਿਆ।
ਅਸੀਂ ਆਪਣੇ jupiter ਨਾਲ ਪੰਗਾ ਲਿੱਤਾ, ਥਾਰ ਸਮਝ ਕੇ, ਥਾਰ ਤਾਂ ਨਿਕਲ ਜਾਂਦੀ, ਸਾਡੇ ਲਈ ਫਸ ਗਈ। ਸੋ ਸਾਨੂੰ ਆਪਾਂ ਪੁਲੀ ਮੁੜਨ ਲੱਗੇ ਹੁਣ।
ਗਾਇਜ਼ ਰਾਣੀ
ਸੋ ਉਧਰ ਪਾਣੀ ਖੜਾ ਸੀ, ਆਪਾਂ ਐਕਟਿਵਾ ਹੋਰ ਆਪਾਂ ਉਹ ਕਰਨੀ ਆ। ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਕਰਦੇ ਆ ਦੋ ਚਾਰ ਗੱਲਾਂ, ਉਹ ਹਲੇ ਉਹ ਗੱਲ ਵੀ ਕਰਨੀ ਆ ਦੂਜੀ। ਸੋ ਆਪਾਂ ਜ਼ਰੂਰ ਕਰਾਂਗੇ, ਵਲੌਗ ਵਿੱਚ ਬਣੇ ਰਹੋ। ਕਿਵੇਂ ਲੱਗਿਆ ਅੱਜ ਆਪਣਾ ਵਲੌਗ ਆ ਕਰਕੇ ਆਪਾਂ ਨੂੰ?
ਮੈਂ ਤਾਂ ਧੱਕੀ ਲਵਾਏ ਨੇ ਇਹਨੇ।
ਘੱਟੋ ਘੱਟ ਗਾਇਸ ਦਸ ਵਾਰ ਆਵਾਜ਼ ਮਾਰ ਲਈ, ਪ੍ਰਿੰਸ ਛੇਤੀ ਆ।
ਦਸ ਵਾਰੀ ਧੱਕੇ ਲਾ ਲਏ, ਗਿਆਰਵੀਂ ਵਾਰ ਬਾਈ ਦੇ ਲਾਉਂਦਾ
ਬੜੀ ਯਾਰੀਆਂ ਦੇ ਕਰੀ। ਚਲੋ ਤੂੰ ਆਪਣੀ ਕੱਢ ਰਹੀ ਹੈ, ਤੂੰ ਆਪਣੀ ਕਿਉਂ ਕੱਢ ਰਹੀ ਹੈ?
ਹੈ।
ਸਲੋ। ਉਹ ਆਪਾਂ ਟੈਂਕੀ ਵਾਲੇ ਪਾਰਕ ਚੱਲੇ ਸੀ, ਉੱਥੇ ਆ ਕੇ ਹੱਥ ਧੋਨੇ ਆ।
ਸਾਲਿਆ ਇੱਧਰੋਂ ਦੀ ਚੱਲਦਾ ਮੇਰੇ ਜੋ ਇੱਧਰ।
ਸੋ ਗਾਇਸ, ਆਪਾਂ ਮੋਤੀ ਨਗਰ ਆ ਗਏ ਸੀ, ਉਰੋਂ ਇੱਕ ਲਿਫਾਫਾ ਫੜਨਾ ਸੀ, ਆਪਾਂ ਲਿਫਾਫਾ ਵੀ ਲੈ ਲਿਆ। ਸੋ ਆਪਾਂ ਘਰੇ ਜਾ ਕੇ ਆਪਣੇ ਮੂੰਹ ਮਾ ਪੈਰ ਐਕਟਿਵਾ ਕੱਲ੍ਹ ਤੋਂ, jupiter ਸੌਰੀ jupiter ਆਪਾਂ ਕੱਲ੍ਹ ਧੋਵਾਂਗੇ। ਤੇ ਤੁਹਾਨੂੰ ਪੈਰ ਹੱਥ ਮੂੰਹ ਧੋ ਕੇ ਮਿਲਦੇ ਆ ਤੇ ਘਰੇ ਆ ਕੇ ਮਤਲਬ ਚਾਰ ਗਾਲਾਂ ਖਾ ਲਾਂਗੇ, ਹੋਰ ਕੀ ਹੋ ਸਕਦਾ ਨਾ ਵੀ। ਇਹਦੇ ਪਾਉਂਗਾ ਮੈਂ ਤਾਂ ਕਹਿਣਾ ਇਹਨੇ ਗਿਆ ਸੀ
ਮੈਂ ਕਹੇ ਨਹੀਂ, ਮੈਂ ਤਾਂ ਇਹ ਵੀ ਵੀਡੀਓ ਦਿਖਾ ਦੇਣੀ ਹੈ। ਮੈਂ ਅੰਕਲ ਨੇ ਮਦਦ ਕੀਤੀ ਹੈ, ਤਾਂ ਨਿਕਲਿਆ, ਨਹੀਂ ਤਾਂ ਅੱਜ ਆਉਣਾ ਹੀ ਨਹੀਂ।
ਕੀ ਕਰੀ ਕਮਾਈ ਬੈਠੇ ਆ। ਘਰ ਕੋਲ ਆ ਗਏ ਸੀ ਆਪਾਂ, ਤੁਹਾਨੂੰ ਪੈਰ ਧੋ ਗਏ, ਮੂੰਹ ਮਾਹ ਧੋ ਗਏ, ਹੱਥ ਧੋ ਗਏ। ਤੇ ਤੁਹਾਨੂੰ ਮਿਲਦੇ ਆ ਤੇ ਗਾਲਾਂ ਵੀ ਖਾ ਲਈਏ ਚਾਰ, ਇਹਦੇ ਪਾਉਂਗਾ ਨਾਲੇ ਮੈਂ ਆਪ ਖਾਊਂਗਾ। ਹੈਲੋ ਗਾਇਸ, ਸ਼ਸ਼ੀ ਗਾਇਸ, ਆਪਾਂ ਘਰੇ ਪਹੁੰਚ ਗਏ ਸੀ। ਸੋ ਤੁਹਾਨੂੰ ਆਪਾਂ ਕੁਲਚੇ ਖਾ ਕੇ ਮਿਲਦੇ ਆ ਤੇ ਆਪਾਂ ਕੁਲਚੇ ਖਾ ਕੇ ਮਿਲਦੇ ਆ ਤੇ ਆਪਾਂ ਹੱਥ ਧੋ ਕੇ ਮਿਲਦੇ ਆ। ਸੋ ਗਾਇਸ, ਇਹ ਸੀ ਆਪਣਾ ਆਫ ਰੋਡਿੰਗ ਬਲੌਗ, ਜੇ ਤੁਹਾਨੂੰ ਵਧੀਆ ਲੱਗਿਆ ਲਾਈਕ ਜ਼ਰੂਰ ਕਰ ਦਿਓ। ਇਹ ਬਲੌਗ ਆਪਾਂ ਦਸ ਗਿਆਰਾਂ ਦਿਨ ਬਾਅਦ ਪਾਇਆ, ਆਪਣੇ ਕੋਲ ਵੀਡੀਓ ਹੈ ਨਹੀਂ ਸੀ, ਆਪਾਂ ਬਲੌਗ ਸ਼ੂਟ ਕੀਤਾ ਨਹੀਂ ਸੀ ਅੱਜ। ਸੋ ਆਪਾਂ ਆਫ ਰੋਡਿੰਗ ਵਾਲਾ ਬਲੌਗ ਪਾਤਾ, ਜੇ ਤੁਹਾਨੂੰ ਵਧੀਆ ਲੱਗਿਆ ਲਾਈਕ ਜ਼ਰੂਰ ਕਰਿਓ। ਇਹ ਗਾਇਸ, ਇਹ ਸੀ ਆਪਣਾ ਦਸ ਦਿਨ ਪਹਿਲਾਂ ਦਾ ਬਲੌਗ ਆਫ ਰੋਡਿੰਗ ਵਾਲਾ। ਜੇ ਤੁਹਾਨੂੰ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ next vlog. Thank you for watching this video.